ਕਰਕੇ ਆਪਾਂ ਖਿਮਾ ਮੰਗ ਲੈਣੀ ਹੈ। ਉਹ ਗੱਲਬਾਤ ਕੀ ਸੀ? ਸਾਹਿਬਜ਼ਾਦੇ ਦਾ ਜਦੋਂ ਸੁਨੇਹਾ ਲਿਖ ਕੇ ਭੇਜਦੇ ਨਾਮ, ਇਹ ਵੀ ਇੱਕ ਆਪਾਂ ਖਿਮਾ ਮੰਗ ਲੈਣੀ ਹੈ। ਉਹ ਗੱਲਬਾਤ ਕੀ ਸੀ? ਸਾਹਿਬਜ਼ਾਦੇ ਦਾ ਜਦੋਂ ਕੇ ਪਹੁੰਚੇ।
ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਪਰ ਜਿੱਥੇ ਪੂਰੇ ਦੇਸ਼ ਦੇ ਵਿੱਚ ਤੇ ਪੂਰੇ ਵਿਸ਼ਵ ਦੇ ਵਿੱਚ ਇਹ ਮਹਿਲਾ ਦਿਵਸ ਮਨਾਇਆ ਜਾਂਦਾ, ਤਾਂ ਉੱਥੇ ਅੱਜ khanori border ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਜਿਹੜੀਆਂ ਔਰਤ ਦਿਵਸ ਦੇ ਤੌਰ ਤੇ ਪਹੁੰਚੀਆਂ ਨੇ। ਇਹ ਤਸਵੀਰਾਂ ਪਹਿਲਾਂ ਤੁਸੀਂ ਦੇਖ ਸਕਦੇ ਹੋਗੇ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਮਹਿਲਾਵਾਂ ਨਾਲ ਜਿਹੜਾ ਠਾਠਾ ਮਾਰਦਾ ਇਕੱਠ ਹੈਗਾ, ਉਹ ਇਹ khanori border ਤੇ ਦਿਖਾਈ ਦੇ ਰਿਹਾ ਹੈਗਾ। ਸੈਂਕੜੇ ਦੀ ਗਿਣਤੀ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਜਿਹੜੀਆਂ ਔਰਤਾਂ ਨੇ ਅੱਜ ਮਹਿਲਾ ਦਿਵਸ ਦੇ ਉੱਪਰ ਜਿਹੜਾ ਕਿਸਾਨੀ ਮੰਗਾਂ ਨੂੰ ਲੈ ਕੇ ਪਹੁੰਚੀਆਂ ਨੇ। ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਤਾਂ ਅੱਜ ਇੱਕ ਸੌ ਤਿੰਨ ਦਿਨ ਹੋ ਚੁੱਕੇ ਨੇ, ਤਾਂ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਜਿਹੜਾ ਔਰਤ ਦਿਵਸ ਮਨਾਇਆ ਜਾ ਰਿਹਾ ਹੈਗਾ। ਤਾਂ ਇਹ ਤਸਵੀਰਾਂ ਇਹ khanori border ਦੀਆਂ ਨੇਗੀਆਂ, ਔਰਤਾਂ ਦੇ ਨਾਲ ਵੀ ਗੱਲ ਕਰ ਦਿਆਂਗੇ। ਕਿਵੇਂ ਦੇਖਦੇ ਹੋ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚੇ ਹੋਗੇ, ਤਾਂ ਔਰਤ ਦਿਵਸ ਦੇ ਮਾਇਨੇ ਦੇ ਤੌਰ ਤੇ ਕਿਵੇਂ ਦੇਖਦੇ ਹੋ ਅੱਜ ਦੇ ਦਿਨ ਨੂੰ?
ਸਭ ਤੋਂ ਪਹਿਲਾਂ ਮੈਂ ਬੀ ਗੁਰਪ੍ਰੀਤ ਕੌਰ ਬਰਾਸ, ਬੀਕੇਯੂ ਏਕਤਾ ਆਜ਼ਾਦੀ ਸੂਬਾ ਆਗੂ। ਸਭ ਤੋਂ ਪਹਿਲਾਂ ਤਾਂ ਵੀ ਜਿੰਨਾ ਸਾਡੇ ਵੀਰਾਂ ਨੇ ਪ੍ਰਬੰਧ ਕੀਤਾ ਸੀ ਉਹ ਛੋਟਾ ਪੈ ਗਿਆ, ਕਿਉਂਕਿ ਸਾਡੀਆਂ ਭੈਣਾਂ ਦੇ ਕਾਫਲੇ ਤਕਰੀਬਨ ਸਮਾਂ ਦੋ ਵਜੇ ਤੋਂ ਉੱਪਰ ਡੇਢ ਵੱਜ ਚੁੱਕਿਆ, ਫਿਰ ਵੀ ਸਾਡੇ ਜਿਹੜੇ ਕਾਫਲੇ ਨੇ ਉਹ ਭੈਣਾਂ ਦੇ ਆ ਰਹੇ ਨੇ, ਕਿਉਂਕਿ ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ ਵੀ ਜਿਹੜੀ ਔਰਤ ਸੀਗੀ ਉਹ ਘਰ ਦੇ ਵਿੱਚ ਹੀ ਇੱਕ ਕੰਮ ਤੱਕ ਸੀਮਿਤ ਰਹੂਗੀ। ਸਾਡੀਆਂ ਮਾਵਾਂ ਤੇ ਭੈਣਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਜੇ ਅਸੀਂ ਆਪਦੇ ਹੱਕਾਂ ਵਾਸਤੇ ਸਾਡੇ ਵੀਰਾਂ ਦਾ ਸਾਥ ਦੇਵਾਂਗੇ ਤਾਂ ਹੀ ਅਸੀਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਜਿਹੜੀਆਂ ਉਹ ਬਚਾ ਸਕਾਂਗੇ। ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਐਤਕੀ ਸਾਨੂੰ ਪਿਛਲੇ ਸਾਲ ਤੇਰਾਂ ਫਰਵਰੀ ਤੋਂ ਮੋਰਚੇ ਤੇ ਬੈਠੇ ਸੀਗੇ ਤੇ ਤੇਰਾਂ ਮਹੀਨੇ ਹੋ ਚੁੱਕੇ ਨੇ, ਤੇ ਸਾਡੀਆਂ ਫਸਲਾਂ ਦੀ ਕੀਮਤ ਹੈ ਜਿਹੜੀ ਮੋਰਚਾ ਲੱਗਣ ਦੇ ਬਾਵਜੂਦ ਵੀ ਸਾਨੂੰ ਉਹ ਜਿਹੜੀ ਕੀਮਤ ਹੈ ਬਿਲਕੁਲ ਨਹੀਂ ਮਿਲ ਰਹੀ। ਕਿਉਂਕਿ ਜੇ ਸਾਡਾ ਇਹ ਮੋਰਚਾ ਚੱਕਿਆ ਜਾਂਦਾ ਹੈ, ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਤਾਂ ਜਿਹੜੇ ਸਾਡੇ ਹਾਲਾਤ ਨੇ ਉਹ ਇਸ ਤੋਂ ਵੀ ਜ਼ਿਆਦਾ ਵਿਗੜ ਜਾਣੇ ਨੇ। ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਇਹ ਕਿਸਾਨਾਂ ਨੂੰ ਦਬਾਇਆ ਜਾਵੇ, ਦਬਾ ਕੇ ਇਹਨਾਂ ਨੂੰ ਘਰੇ ਵਾਪਸ ਭੇਜਿਆ ਜਾਵੇ, ਪਰ ਜਿਹੜੇ ਸਾਡੇ ਲੋਕ ਨੇ, ਸਾਡੀਆਂ ਮਾਵਾਂ ਨੇ, ਭੈਣਾਂ ਨੇ, ਉਹ ਬਹੁਤ ਜ਼ਿਆਦਾ ਜਾਗਰੂਕ ਹੋ ਚੁੱਕੀਆਂ ਨੇ। ਉਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਸਾਥ ਦੇਵਾਂਗੇ ਤਾਂ ਸਾਡੇ ਹੱਕ ਬਚਣੇ ਨੇ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਪੰਜ ਦਰਿਆਵਾਂ ਦਾ ਕਿਹਾ ਜਾਂਦਾ ਸੀ ਉਹ ਹਰ ਛੇ ਦਰਿਆ ਬਣ ਗਏ, ਕਿਉਂਕਿ ਛੇਵਾਂ ਜਿਹੜਾ ਦਰਿਆ ਆ ਬਣਿਆ ਉਹ ਨਸ਼ੇ ਦਾ ਬਣਿਆ, ਉਹ ਸਰਕਾਰਾਂ ਦੀ ਦੇਣ ਹੈ। ਜਿੱਦਣ ਦੀਆਂ ਸਰਕਾਰਾਂ ਆਈਆਂ ਨੇ ਉਹਨਾਂ ਨੇ ਫਸਲਾਂ ਦੇ ਰੇਟ ਨਹੀਂ ਦਿੱਤੇ, ਕੋਈ ਸਾਡੀ ਮੰਗ ਨਹੀਂ ਮੰਨੀ, ਤੇ ਜਿਹੜੀ ਸਾਨੂੰ ਦੇਣ ਦਿੱਤੀ ਹੈ ਉਹ ਨਸ਼ੇ ਦੀ ਦਿੱਤੀ ਹੈ। ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਆਮ ਤੌਰ ਤੇ ਦੇਖਣ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਬਹੁਤ ਤਰ੍ਹਾਂ ਸਿੱਧੀ ਤਰ੍ਹਾਂ ਵਿਕ ਰਿਹਾ ਹੈ। ਉਹ ਜੇ ਸਰਕਾਰ ਚਾਹੇ ਤਾਂ ਨਸ਼ਾ ਬੰਦ ਹੋ ਸਕਦਾ ਹੈ, ਪਰ ਸਰਕਾਰ ਨੂੰ ਉਹਦੇ ਵਿੱਚ ਮੁਨਾਫਾ ਹੈ, ਕਿਉਂਕਿ ਸਰਕਾਰ ਅੰਬਾਨੀਆਂ ਨੂੰ, ਅਡਾਨੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਹੋਰ ਅਮੀਰ ਕਰਨਾ ਚਾਹ ਰਹੀ ਹੈ ਤੇ ਸਾਡੇ ਕਿਸਾਨਾਂ ਨੂੰ ਜਿਹੜਾ ਹੋਰ ਦਬਾਉਣਾ ਚਾਹ ਰਹੀ ਹੈ।
ਬਿਲਕੁਲ, ਵੱਡੀ ਗਿਣਤੀ ਦੇ ਵਿੱਚ ਅੱਜ ਮਹਿਲਾ ਦਿਵਸ ਦੇ ਉੱਪਰ ਔਰਤਾਂ ਨੇ ਠਾਠਾ ਮਾਰਦਾ ਇਕੱਠ ਜਿਹੜਾ khanori border ਤੇ ਤੁਸੀਂ ਦੇਖ ਰਹੇ ਹੋ। ਤੇ ਸਭ ਤੋਂ ਵੱਡੀ ਗੱਲ ਜਿਹੜੀ ਅੱਜ khanori border ਦੇ ਉੱਪਰ ਜਿਹੜੀ ਸਟੇਜ ਹੈਗੀ ਉਹ ਔਰਤਾਂ ਦੇ ਹਵਾਲੇ ਹੈਗੀ। ਅੱਜ ਔਰਤਾਂ ਹੀ ਜਿਹੜਾ ਬੁਲਾਰੇ ਦੇ ਤੌਰ ਤੇ ਬੋਲ ਰਹੀਆਂ ਨੇ ਤੇ ਔਰਤਾਂ ਹੀ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵਲੰਟੀਅਰ ਦੇ ਤੌਰ ਤੇ ਬਿੱਲੇ ਲੱਗੇ ਹੋਏ ਨੇ, ਹਰੀਆਂ ਚੁੰਨੀਆਂ ਨੇ, ਹੱਥ ਦੇ ਵਿੱਚ ਜਿਹੜਾ ਝੰਡਾ ਫੜਿਆ ਹੋਇਆ ਹੈਗਾ, ਤਾਂ ਇਹ ਵਲੰਟੀਅਰ ਦੇ ਤੌਰ ਤੇ ਇੱਥੇ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਤੇ ਇਸੇ ਤਰ੍ਹਾਂ ਦੀ ਹੋਰ ਤਸਵੀਰਾਂ ਤੁਹਾਨੂੰ ਬਾਹਰ ਦੀਆਂ ਅਸੀਂ ਦਿਖਾਉਂਦੇ ਹਾਂ, ਜਿੱਥੇ ਵੀ ਤੁਸੀਂ ਦੇਖ ਰਹੇ ਹੋਗੇ ਕਿਤੇ ਨਾ ਕਿਤੇ ਜਿਹੜਾ ਅੱਜ khanori border ਤੇ ਜਿਹੜੇ ਪ੍ਰਬੰਧ ਨੇ ਉਹ ਛੋਟੇ ਪੈਂਦੇ ਦਿਖਾਈ ਦੇ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਹਰ ਪਾਸੇ ਜਿਹੜਾ ਔਰਤਾਂ ਬੈਠੀਆਂ ਦਿਖਾਈ ਦੇ ਰਹੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ, ਤੇ ਇਹ ਔਰਤਾਂ ਇੱਥੇ ਪਹੁੰਚੀਆਂ। ਤੇ ਇੱਥੇ ਵੀ ਇਹ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਕਿਸਾਨਾਂ ਦੇ ਮੋਰਚੇ ਦੇ ਲਈ ਜਿਹੜਾ ਫੰਡ ਇਕੱਠਾ ਕੀਤਾ ਜਾ ਰਿਹਾ ਹੈਗਾ, ਤਾਂ ਉੱਥੇ ਵੀ ਜਿਹੜਾ ਅੱਜ ਔਰਤਾਂ ਦੀ ਡਿਊਟੀ ਲਗਾਈ ਗਈ ਹੈਗੀ, ਪਰਚੀਆਂ ਕੱਟੀਆਂ ਜਾ ਰਹੀਆਂ ਨੇ। ਤੇ ਇਹ ਜਿਹੜਾ ਖਾਸ ਕਰ ਜਿੱਥੇ ਪਹਿਲਾਂ ਕਿਸਾਨ ਬੈਠਦੇ ਸੀ, ਉੱਥੇ ਵੀ ਅੱਜ ਕਿਸਾਨ ਮਹਿਲਾਵਾਂ ਨੇ ਜਿਹੜੀਆਂ ਜਿਹੜਾ ਔਰਤ ਦਿਵਸ ਦੇ ਉੱਪਰ ਜਿਹੜੀ ਪਰਚੀ ਹੈ ਕੱਟੀ ਜਾ ਰਹੀ ਹੈ, ਕਿਸਾਨੀ ਮੋਰਚੇ ਦੇ ਲਈ ਜਿਹੜੀ ਸਹਾਇਤਾ ਆ ਰਹੀ ਹੈ। ਕਿਵੇਂ ਦੇਖਦੇ ਹੋ ਕਿ ਅੱਜ ਤੁਹਾਡੀ ਡਿਊਟੀ ਲਗਾਈ ਗਈ ਹੈ ਔਰਤ ਦਿਵਸ ਦੇ ਤੌਰ ਤੇ, ਕੀ ਮਾਇਨੇ ਮੰਨਦੇ ਹੋ ਅੱਜ ਦੇ ਦਿਨ ਦੇ?
ਵੀਰੇ, ਸਾਡਾ ਤਾਂ ਇਤਿਹਾਸ ਹੀ ਆ ਵੀ ਪਹਿਲਾਂ ਤੋਂ ਮਾਈ ਭਾਗੋ ਦਾ ਇਤਿਹਾਸ ਦੇਖੋ, ਅਸੀਂ ਉਹਦੀਆਂ ਵਾਰਸਾਂ।
ਹੂੰ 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 ਹੂੰ
ਸਾਡੇ ਬੱਚੇ ਉਹਨਾਂ ਨੇ ਪ- ਸ਼ੁਰੂ ਤੋਂ ਗਲਾਂ ਵਿੱਚ ਪਵਾ ਲਏ ਸੀਗੇ, ਤਾਂ ਵੀ ਸੀ ਨਹੀਂ ਕੀਤੀ ਸੀਗੀ। ਅੱਜ ਤਾਂ ਅਸੀਂ ਵੀ ਸਾਡਾ ਇਤਿਹਾਸ ਵੈਸਾ ਕਿਉਂ ਪਿੱਛੇ ਸਾਨੂੰ ਆਜ਼ਾਦੀ ਨਹੀਂ ਸੀ ਪਹਿਲਾਂ, ਸ ਮਰਦ ਦੇ ਨਾਲ ਸਾਨੂੰ ਕੋਈ ਨਹੀਂ ਸੀ, ਨਾਲ ਅਸੀਂ ਖੜ ਨਹੀਂ ਸਕਦੇ ਸੀ।
ਹੂੰ ਹੂੰ ਹੂੰ
ਅੱਜ ਸਾਨੂੰ ਇਹ ਆਜ਼ਾਦੀ, ਅਸੀਂ ਮਰਦ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਸਕਦੇ ਹਾਂ। ਅੱਜ ਅਸੀਂ ਆਪਦੇ ਹੱਕਾਂ ਦੇ ਲਈ ਇੱਥੇ ਮਹਿਲਾ ਦਿਵਸ ਮਨਾਉਂਦੇ ਹਾਂ ਤਾਂ ਕਿ ਮਰਦਾਂ ਦੇ ਨਾਲ ਹੱਕ ਲਿਜਾ ਸਕੀਏ ਅਸੀਂ ਮੋਢੇ ਨਾਲ ਮੋਢਾ ਖੜ ਕੇ।
ਹੂੰ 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 ਤਾਂ ਅੱਜ ਅੱਜ ਤੁਸੀਂ ਤੁਹਾਡੀ ਹਰ ਜਗ੍ਹਾ ਤੇ ਜਿੱਥੇ ਪਹਿਲਾਂ ਕਿਸਾਨ ਬੈਠਦੇ ਸੀ, ਵਲੰਟੀਅਰ ਦੇ ਤੌਰ ਤੇ ਕਿਸਾਨ ਹੁੰਦੇ ਸੀ ਉਰੇ, ਤਾਂ ਅੱਜ ਸਾਰੀਆਂ ਜਗ੍ਹਾਵਾਂ ਤੇ ਔਰਤਾਂ ਨੇ ਡਿਊਟੀ ਸੰਭਾਲੀ ਹੋਈ ਹੈ, ਇਸ ਨੂੰ ਕਿਵੇਂ ਦੇਖਦੇ ਹੋਗੇ?
ਇਹ ਬਹੁਤ ਵਧੀਆ ਜੀ, ਵੀ ਅੱਜ ਸਾਡੀ ਵੀ ਆ ਵੀ ਅ, ਜੋ ਵੀ ਵਲੰਟੀਅਰ ਦੇ ਆ, ਚਾਹੇ ਅਸੀਂ ਸਟੇਜ ਸੈਕਟਰੀ ਆ, ਅੱਗੇ ਵੀਰ ਸੀਗੇ ਸਟੇਜ ਸੈਕਟਰੀ ਵੀ, ਅੱਜ ਸਟੇਜ ਸੈਕਟਰੀ ਵੀ ਮਹਿਲਾਵਾਂ ਹੀ ਆ।
ਹੂੰ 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 ਹੂੰ
ਹਰ ਥਾਂ ਤੇ ਮਹਿਲਾਵਾਂ, ਕਿਉਂ ਮਹਿਲਾਵਾਂ ਦਾ ਦਿਨ ਅੱਜ ਤਾਂ ਕਰਕੇ ਸਾਰੇ ਡਿਊਟੀ ਮਹਿਲਾਵਾਂ ਦੀ ਵੀ ਲੱਗੀ ਵੀ ਆ।
ਹੂੰ ਤਾਂ ਕਿਵੇਂ ਦੇਖਦੇ ਹੋ ਜਗਜੀਤ ਸਿੰਘ ਡੱਲੇਵਾਲ ਦੇ ਇੱਕ ਸੌ ਤਿੰਨ ਦਿਨ ਹੋ ਚੁੱਕੇ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋਗੇ? ਹੂੰ
ਹਾਂਜੀ, ਉਸ ਚੀਜ਼ ਨੂੰ ਅਸੀਂ ਇਹੀ ਦੇਖ ਰਹੇ ਹਾਂ ਕਿ ਮਤਲਬ ਕਿ ਜਿਹੜਾ ਸਾਡੇ ਮਹਿਲਾਵਾਂ ਦਾ ਇਕੱਠ ਆ, ਉਹ ਡੱਲੇਵਾਲ ਸਾਹਿਬ ਦੀ ਇੱਕ ਖੁਰਾਕ ਆ। ਇਹ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਲਾਗੂ ਕਰ ਦੇਵੇ, ਨਹੀਂ ਤਾਂ ਕਿਸ ਭੈਣਾਂ ਬੀਬੀਆਂ ਜਿਹੜੀਆਂ ਸਾਡੀਆਂ ਆਪਦੇ ਭਰਾਵਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨਗੀਆਂ ਤੇ ਅਸੀਂ ਇਹ ਮੋਰਚਾ ਜਿੱਤ ਕੇ ਜਾਵਾਂਗੇ।
ਹੂੰ ਬਿਲਕੁਲ, ਇਹ ਤਸਵੀਰਾਂ ਨੇ ਜਿਹੜੀਆਂ ਜਿਹੜਾ ਫੰਡ ਹੈਗਾ ਉਹ ਵੀ ਅੱਜ ਔਰਤਾਂ ਇਕੱਠੀਆਂ ਕਰ ਰਹੀਆਂ ਨੇ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਜਿੱਥੇ ਵੀ ਜਗ੍ਹਾ ਮਿਲ ਰਹੀ ਹੈਗੀ ਔਰਤਾਂ ਉਸੇ ਜਗ੍ਹਾ ਤੇ ਆ ਕੇ ਬੈਠ ਰਹੀਆਂ ਨੇ। ਕਿਤੇ ਨਾ ਕਿਤੇ ਅੱਜ ਜਿਹੜਾ khanori border ਦੇ ਉੱਪਰ ਜਿਹੜੇ ਪ੍ਰਬੰਧ ਨੇ ਉਹ ਛੋਟੇ ਪੈਂਦੇ ਦਿਖਾਈ ਦੇ ਰਹੇ ਨੇਗੇ। ਵੱਡੀ ਗਿਣਤੀ ਦੇ ਵਿੱਚ ਅੱਜ ਔਰਤਾਂ ਨੇ ਜਿਹੜੀਆਂ ਉਹ khanori border ਦੇ ਉੱਪਰ ਪਹੁੰਚੀਆਂ ਨੇ। ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਤੌਰ ਤੇ ਅੱਜ ਜਿਹੜਾ ਔਰਤ ਦਿਵਸ ਹੈਗਾ khanori border ਦੇ ਉੱਪਰ ਮਨਾਇਆ ਜਾ ਰਿਹਾ ਹੈਗਾ। ਬਜ਼ੁਰਗ ਮਹਿਲਾਵਾਂ ਨੇਗੀਆਂ, ਔਰਤਾਂ ਨੇ, ਛੋਟੇ ਛੋਟੇ ਬੱਚੇ ਨੇ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਛੋਟੀ ਜਿਹੀ ਬੱਚੀ ਹੈ ਜਿਹੜੀ ਆਪਣੀ ਮਾਤਾ ਦੇ ਨਾਲ ਇੱਥੇ ਪਹੁੰਚੀ ਹੈ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ ਇੱਕ ਸੌ ਤਿੰਨਵੇਂ ਦਿਨ ਉਸ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਮਾਤਾ ਜੀ, ਕੀ ਨਾਮ ਹੈ ਆਪਣਾ?
ਅਮਰਜੀਤ ਕੌਰ ਜੀ।
ਕਿਵੇਂ ਦੇਖਦੇ ਹੋ ਕਿ ਅੱਜ ਇਕੱਠ ਵੀ ਜ਼ਿਆਦੇ ਹੈ, ਤੁਸੀਂ ਆਪਣੀ ਬੱਚੀ ਨੂੰ ਨਾਲ ਲੈ ਕੇ ਆਏ ਹੋਗੇ?
ਹਾਂਜੀ ਹਾਂਜੀ, ਇਨਕਲਾਬ ਜਿੰਦਾਬਾਦ।
ਹੂੰ ਬੱਚੇ, ਕੀ ਨਾਮ ਹੈ ਆਪਣਾ?
ਗੁਰਸੀਸ ਕੌਰ।
ਅੱਜ ਕਿੱਥੇ ਆਏ ਹੋਗੇ?
ਸੋ khanori border ਤੇ।
Khanauri border.
ਹੂੰ ਛੋਟੇ ਛੋਟੇ ਬੱਚੇ ਨੇ, ਕਿਤੇ ਨਾ ਕਿਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਔਰਤਾਂ ਬੱਚਿਆਂ ਸਮੇਤ ਇੱਥੇ ਪਹੁੰਚੀਆਂ ਹੋਈਆਂ ਨੇ। ਇੱਕ ਵੱਡਾ ਇਕੱਠ ਹੈ ਜਿਹੜਾ ਉਹ ਕੀਤਾ ਹੋ ਰਿਹਾ। ਵਲੰਟੀਅਰ ਦੇ ਤੌਰ ਤੇ ਮਹਿਲਾਵਾਂ ਇੱਥੇ ਖੜੀਆਂ ਨੇਗੀਆਂ। ਤਾਂ ਹਰ ਇੱਕ ਜਿਹੜੀ ਜ਼ਿੰਮੇਵਾਰੀ ਆ ਜੋ ਔਰਤਾਂ ਨੂੰ ਦਿੱਤੀ ਹੋਈ ਹੈ, ਅੱਜ ਵਲੰਟੀਅਰ ਦੇ ਤੌਰ ਤੇ ਤੁਹਾਡੀ ਇੱਥੇ ਜ਼ਿੰਮੇਵਾਰੀ ਲੱਗੀ ਹੋਈ ਹੈਗੀ।
ਹਾਂਜੀ।
ਹੂੰ ਤਾਂ ਕਿਵੇਂ ਦੇਖਦੇ ਅੱਜ ਹਰ ਇੱਕ ਚੀਜ਼ ਹੈ ਜਿਹੜੀ ਔਰਤਾਂ ਦੇ ਹਵਾਲੇ ਆ khanori border ਤੇ?
ਹਾਂਜੀ, ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ।
ਹੂੰ
ਜੇ ਅਸੀਂ ਬਾਪੂ ਜੀ ਜਦ ਸਾਡੇ ਭੁੱਖ ਹੜਤਾਲ ਤੇ ਬੈਠੇ ਨੇ, ਸਰਕਾਰ ਭੁੱਖ ਹੜਤਾਲ ਤੇ ਬੈਠ ਕੇ ਦੇਖੇ ਉਹਨੇ ਦਿਨ ਜੀ, ਫਿਰ ਪਤਾ ਚੱਲੂਗਾ ਵੀ ਕਿੱਦਾਂ ਭੁੱਖਾ।
ਹੂੰ ਹੂੰ
ਆਪਾਂ ਇੱਕ ਦਿਨ ਨਹੀਂ ਭੁੱਖੇ ਰਹਿ ਸਕਦੇ। ਸਾਡੇ ਬਾਪੂ ਜੀ ਨੇ ਇੰਨਾ ਸਭ ਕੁਛ ਤਿਆਗਤਾ।
ਹੂੰ ਹੂੰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਛੋਟੇ ਛੋਟੇ ਬੱਚੇ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਚੇ ਪਹੁੰਚੇ ਨੇਗੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ। ਬੱਚੇ, ਕੀ ਨਾਮ ਹੈ ਆਪਣਾ?
ਹੈਵਨਵੀਰ ਕੌਰ।
ਕਿੱਥੋਂ ਪਹੁੰਚੇ ਹੋਗੇ?
ਅਲੂਣੇ ਤੋਂ ਆਏ ਹਾਂ ਅਸੀਂ।
ਹਾਂ, ਤਾਂ ਕਿਸ ਚੀਜ਼ ਦੇ ਲਈ ਅੱਜ ਆਏ ਹੋਗੇ? ਅੱਜ ਕਿਹੜਾ ਦਿਨ ਹੈਗਾ?
ਅੱਜ ਅ, ਮਹਿਲਾ ਦਿਵਸ ਹੈ।
ਹਾਂ, ਆਪਣਾ ਕੀ ਨਾਮ ਹੈ ਬੱਚੇ?
ਅ,
ਸ਼ੁਭਨੀਤ ਕੌਰ।
ਸ਼ੁਭਨੀਤ, ਕਿੱਥੋਂ ਆਏ ਹੋਗੇ?
ਅਲੂਣੇ ਤੋਂ ਆਏ ਹਾਂ ਜੀ।
ਠੀਕ ਹੈ, ਤਾਂ ਅੱਜ ਕਿਸ ਚੀਜ਼ ਦੇ ਲਈ ਇੱਥੇ ਪਹੁੰਚੇ ਹੋ?
ਅਸੀਂ ਮਹਿਲਾ ਦਿਵਸ, ਅਸੀਂ ਆਪਣੀ ਮੰਗਾਂ ਦੀ ਅ, ਗੱਲ ਕਰਨ ਲਈ ਉਰੇ ਪਹੁੰਚੇ ਵੀ ਸਾਡੀ ਮੰਗਾਂ ਪੂਰੀਆਂ ਕਰੋ। ਅੱਜ ਸਾਡੇ ਬਾਪੂ ਜੀ ਜ- ਜਗਦੀਪ ਸਿੰਘ ਡੱਲੇਵਾਲ ਜੀ ਨੂੰ ਇੱਕ ਸੌ ਤਿੰਨ ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠੇ ਹੋਏ। ਅ, ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡੀ ਵੱਧ ਤੋਂ ਵੱਧ ਮੰਗਾਂ ਪੂਰੀਆਂ ਕੀਤੀ ਜਾਣੀ, ਐਮਐਸਪੀ ਲਾ ਕੇ ਸਾਡੀ ਮੰਗਾਂ ਪੂਰੀਆਂ ਕਰਨੀ ਚਾਹੀਦੀ ਔਰ ਸਾਡੀ ਜ਼ਮੀਨਾਂ ਸਾਨੂੰ ਵਾਪਸ ਦੇਣੀ ਚਾਹੀਦੀਆਂ ਹਨ।
ਹੂੰ ਕਿਤੇ ਨਾ ਕਿਤੇ ਜਿਹੜਾ ਇੱਕ ਮੈਸੇਜ ਹੈ ਬੱਚਿਆਂ ਦੇ ਰਾਹੀਂ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਜਾ ਰਿਹਾ ਕਿ ਐਮਐਸਪੀ ਹੈ ਜਿਹੜੀ ਲਾਗੂ ਕੀਤੀ ਜਾਵੇ, ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਜਿਹੜਾ ਅੱਜ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ, ਰਾਜਸਥਾਨ ਤੋਂ, ਹਰਿਆਣਾ ਤੋਂ ਮਹਿਲਾਵਾਂ ਨੇ ਜਿਹੜੀਆਂ ਉਹ khanori border ਦੇ ਉੱਪਰ ਪਹੁੰਚੀਆਂ ਨੇ। ਵੱਡਾ ਇਕੱਠ ਹੈ ਜਿਹੜਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਨਿਗਾਹ ਜਾਂਦੀ ਹੈ ਤਾਂ ਮਹਿਲਾਵਾਂ ਹੀ ਮਹਿਲਾਵਾਂ ਨਜ਼ਰ ਆ ਰਹੀਆਂ ਨੇਗੀਆਂ। ਕਿਤੇ ਪਿੱਛੇ ਜਿੱਥੇ ਤੱਕ ਟੈਂਟ ਲੱਗੇ ਸੀਗੇ ਉੱਥੇ ਤੱਕ ਜਿਹੜਾ ਇਹ ਪੰਡਾਲ ਭਰ ਚੁੱਕਿਆ ਹੈਗਾ, ਪਰ ਜਿਹੜੇ ਪ੍ਰਬੰਧ ਨੇ ਉਹ ਛੋਟੇ ਪੈਂਦੇ ਨਜ਼ਰ ਆ ਰਹੇ ਨੇ। ਪਿੱਛੇ ਵੀ ਵੱਡਾ ਜਿਹੜਾ ਇਕੱਠ ਹੈਗਾ ਉਹ ਮਹਿਲਾਵਾਂ ਦਾ ਜਿਹੜਾ ਅੱਜ khanori border ਤੇ ਦਿਖਾਈ ਦੇ ਰਿਹਾ ਹੈਗਾ। Punjab Tak ਤੋਂ ਕੁਲਵੀਰ ਸਿੰਘ, khanori border, Sangrur.